ਹਮਲਾ ਕਰਨ ਵਾਲਿਆਂ ਨੇ ਤਾਂ ਆਪਦਾ ਪੱਖ ਪੇਸ਼ ਕਰਤਾ, ਕਰੀ ਜਾ ਰਹੇ ਨੇ, ਕਿਤਾਬਾਂ ਛਪ ਰਹੀਆਂ ਧੜਾ ਧੜ, ਤੇ ਸਾਡਾ ਪੱਖ ਨਹੀਂ ਆ ਰਿਹਾ, ਜਿਹਦੇ ਜਿਹੜੇ ਵਿਕਟਮ ਨੇ ਉਹਨਾਂ ਦਾ ਪੱਖ ਨਹੀਂ ਆ ਰਿਹਾ।
ਜੀ ਜੀ ਅੱਛਾ
ਤੇ ਪਰ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਚੁਰਾਸੀ ਦੇ ਵਿੱਚ, ਉਦੋਂ ਬਾਅਦ ਫਿਰ ਇਹਦਾ ਇਹ ਵੀ ਇਹਦੇ ਇਹਦੇ ਅੰਦਰ ਵੀ ਪੁਰਾਣਾ ਕੋਈ ਉਹ ਸੰਸਕਾਰ ਜਾਗੇ ਸਿੱਖੀ ਵਾਲੇ, ਉਹ ਪਹਿਲਾਂ ਵੀ ਸੀ ਪਰ ਉਹ ਫਿਰ ਇੱਕਦਮ ਉੱਭਰ ਕੇ ਸਾਹਮਣੇ ਆ ਗਏ।
ਜੀ
ਤੇ ਮੇਰੇ 'ਚ ਵੀ ਉਹਦੇ 'ਚ ਫਿਰ ਇਹ ਸਰਗਰਮ ਹੋ ਗਿਆ ਅੰਮ੍ਰਿਤਸਰ ਦੇ ਵਿੱਚ।
ਜੀ ਜੀ।
ਉੱਥੇ ਬੜਾ ਉਭਾਰ ਆਇਆ, ਬੜੀਆਂ ਸਭਾਵਾਂ ਬਣੀਆਂ ਤੇ ਬੜਾ ਕੁਛ ਕੀਤਾ ਇਹਨਾਂ ਨੇ, ਲਗਾਤਾਰ ਹੀ ਸਰਗਰਮ ਰਿਹਾ ਹੈ। ਟਿਕਿਆ ਨਹੀਂ, ਮੈਂ ਤਾਂ ਦੇਖਿਆ ਨਹੀਂ ਤਿਹੱਤਰ ਤੋਂ ਬਾਅਦ ਇਹ ਕਿਤੇ ਵੀ ਟਿਕ ਕੇ ਬੈਠਾ ਹੋ। ਤੇ ਜਦੋਂ ਫਿਰ ਕੇ ਪੀ ਐਸ ਗਿੱਲ ਨੂੰ ਖੁੱਲ੍ਹੀ ਛੁੱਟੀ ਮਿਲੀ ਹੈ, ਬੇਅੰਤ ਸਿੰਘ ਜਦੋਂ ਆ ਗਿਆ ਬਾਨਵੇਂ ਦੇ ਵਿੱਚ, ਫਿਰ ਤਾਂ ਉਹਨੇ ਬਿਲਕੁਲ ਖੁੱਲ੍ਹੀ ਛੁੱਟੀ ਦੇਤੀ।
ਜੀ ਜੀ
ਫਿਰ ਤਾਂ ਜਿਹੜੀ ਜ਼ੁਲਮ ਦੀ ਇਹ ਕਹਿ ਲਓ ਕਿ ਇੰਤਹਾ ਹੋਈ, ਪਰਿਵਾਰਾਂ ਦੇ ਪਰਿਵਾਰ ਮਾਰ ਦਿੱਤੇ ਗਏ, ਔਰਤਾਂ ਤੱਕ ਨੂੰ ਨਹੀਂ ਬਖਸ਼ਿਆ ਗਿਆ, ਬੱਚਿਆਂ ਤੱਕ ਨੂੰ ਨਹੀਂ ਬਖਸ਼ਿਆ ਗਿਆ।
ਹਾਂ
ਤੇ ਇਹਨੇ ਫਿਰ ਉਹ ਇਸ਼ੂ ਚੁੱਕਣਾ ਸ਼ੁਰੂ ਕਰ ਦਿੱਤਾ ਤੇ ਉਹ ਫਿਰ ਕਈਆਂ ਤੇ ਇਨਕੁਆਇਰੀਆਂ ਬੈਠ ਗਈਆਂ, ਉਹ ਸਿਲਸਿਲਾ ਚੱਲ ਗਿਆ।
ਹਾਂਜੀ ਹਾਂਜੀ ਹਾਂਜੀ
ਜੀਤੋਂ ਫਿਰ ਪੁਲਿਸ ਵਾਲਿਆਂ ਨੂੰ ਫਿਕਰ ਪੈ ਗਿਆ ਵੀ ਜਾਂ ਤਾਂ ਇਹਨੂੰ ਚੁੱਪ ਕਰਾਓ ਡਰਾ ਕੇ, ਤੇ ਨਹੀਂ ਇਹਨੂੰ ਖਤਮ ਕਰੋ।
ਜੀ।
ਉੱਨੀ ਸੌ ਚੁਰਾਸੀ 'ਚ ਜੋ ਕੁਛ ਵਾਪਰਿਆ, ਦਰਬਾਰ ਸਾਹਿਬ ਤੇ ਹਮਲਾ,
ਹੈਸ਼ਟੈਗ zindagi ਤੁਹਾਡਾ ਸਵਾਗਤ ਹੈ, ਮੈਂ ਹਾਂ ਤੁਹਾਡੇ ਨਾਲ ਲਿਬਰੇਟ। ਜ਼ਿੰਦਗੀ ਹਰ ਵਕਤ ਨਵੀਂ ਹੈ, ਇਹਦੇ ਸਵਾਲ ਨਵੇਂ ਨੇ, ਇਹਦੇ ਜਵਾਬ ਨਵੇਂ ਨੇ, ਪਰ ਕਈ ਵਾਰੀ ਕੀ ਹੁੰਦਾ ਹੈ ਕਿ ਆਪਾਂ ਜ਼ਿੰਦਗੀ ਨੂੰ ਹੋਰ ਤਰੀਕੇ ਨਾਲ ਦੇਖਦੇ ਹਾਂ, ਪਰ ਜਿਹੜੇ ਜ਼ਿੰਦਗੀ ਦੇ ਸਵਾਲਾਂ ਨੂੰ ਸਮਝ ਲੈਂਦੇ ਨੇ ਤੇ ਉਹ ਉਹਦੇ ਜਵਾਬਾਂ ਦੇ ਨਾਲ ਉਤਰਦੇ ਨੇ, ਉਹ ਉਹਨਾਂ ਦੇ ਸਵਾਲਾਂ ਦੇ ਨਾਲ ਦੇ ਜਵਾਬ ਹੁੰਦੇ ਨੇ ਤੇ ਉਹਨਾਂ ਨੂੰ ਦੁਨੀਆ ਯਾਦ ਕਰਦੀ ਹੈ ਤੇ ਉਹਨਾਂ ਨੂੰ ਕੋਡ ਵੀ ਕਰਦੀ ਹੈ, ਉਹਨਾਂ ਨੂੰ ਚੇਤੇ ਵੀ ਕੀਤਾ ਜਾਂਦਾ ਹੈ। ਅਜਿਹੀਆਂ ਸ਼ਖਸੀਅਤਾਂ ਦਾ ਜੀਵਨ ਆਮ ਹੀ ਰਿਹਾ ਹੁੰਦਾ, ਪਰ ਉਹਨਾਂ ਦੇ ਕੰਮ ਉਹਨਾਂ ਨੂੰ ਖਾਸ ਬਣਾ ਦਿੰਦੇ ਨੇ। ਉਹ ਖਾਸੀਅਤ ਕਿਉਂ ਲੋਕਾਂ ਨੂੰ ਅੱਛੀ ਲੱਗਦੀ ਹੈ? ਕਿਉਂਕਿ ਉਹ ਜ਼ਿੰਦਗੀ ਦੀ ਉਹ ਕਹਾਣੀ ਕਹਿੰਦੀ ਹੁੰਦੀ ਹੈ ਜਿਹੜੀ ਹਰ ਕੋਈ ਬੋਲ ਨਹੀਂ ਸਕਦਾ, ਹਰ ਕੋਈ ਸੁਣ ਨਹੀਂ ਸਕਦਾ, ਹਰ ਕੋਈ ਕਹਿ ਨਹੀਂ ਸਕਦਾ। ਉਹਦਾ ਹੁੰਗਾਰਾ ਭਰਨਾ ਬੜਾ ਔਖਾ ਹੁੰਦਾ ਹੈ। ਉਸ ਹੁੰਗਾਰੇ ਨੂੰ ਲੈ ਕੇ ਜੋ ਚੱਲਦੇ ਨੇ ਉਹਨਾਂ ਦਾ ਜ਼ਿਕਰ ਹੁੰਦਾ ਹੈ। ਮੈਂ ਜ਼ਿਕਰ ਕਰ ਰਿਹਾ ਜੋ ਅੱਜਕੱਲ੍ਹ ਚਰਚਾ ਚੱਲ ਰਹੀ ਹੈ, ਜਸਵੰਤ ਸਿੰਘ ਖਾਲੜਾ। ਖਾਲੜਾ ਸਾਹਿਬ ਦਾ ਨਾਮ ਜਦੋਂ ਸ਼ੁਰੂ ਹੁੰਦਾ ਹੈ ਤਾਂ ਮਨੁੱਖੀ ਅਧਿਕਾਰਾਂ ਦੀ ਗੱਲ ਅਣਕਹੇ ਚੱਲਦੀ ਹੈ। ਉਹ ਗੱਲ ਕੱਲੀ ਪੰਜਾਬ ਦੇ ਹਵਾਲੇ ਨਾਲ ਸ਼ੁਰੂ ਹੋਈ ਸੀ, ਪਰ ਪੂਰੀ ਦੁਨੀਆ ਦੇ ਵਿੱਚ ਇੱਕ ਉਹ ਮੀਲ ਪੱਥਰ ਵਾਂਗੂ ਖੜੀ ਹੈ ਤੇ ਉੱਥੋਂ ਚੱਲਦੀ ਨਜ਼ਰ ਆਉਂਦੀ ਹੈ। ਉਹ ਮੰਜ਼ਿਲ ਤੇ ਪਹੁੰਚੀ ਜਾਂ ਨਹੀਂ ਪਹੁੰਚੀ, ਇਹ ਗੱਲ ਕਿਵੇਂ ਸ਼ੁਰੂ ਹੋਈ, ਇਹ ਜ਼ਿਕਰ ਕਿੱਥੋਂ ਤੱਕਰ ਚੱਲਿਆ ਤੇ ਕਿਵੇਂ ਚੱਲਿਆ, ਉਸ ਕਹਾਣੀ ਨੂੰ ਕਹਿਣ ਵਾਲੀ ਸ਼ਖਸੀਅਤ ਮੇਰੇ ਨਾਲ ਹੈ।
ਜੋ ਮਾਲਵੇ ਇਲਾਕੇ ਦੇ ਬਠਿੰਡਾ ਜ਼ਿਲ੍ਹੇ ਨਾਲ ਸੰਬੰਧਿਤ ਨੇ। ਉਹ ਵੀ ਆਪ ਕਈ ਘੋਲਾਂ 'ਚ ਰਹੇ ਨੇ। ਉਹਨਾਂ ਨੇ ਕੋ ਬਹੁਤ ਚੀਜ਼ਾਂ ਆਪਣੇ ਪਿੰਡੇ ਤੇ ਹੰਢਾਈਆਂ ਨੇ, ਦੇਖੀਆਂ ਨੇ ਤੇ ਕਲਮ ਜ਼ਰੀਏ ਕਾਗਜ਼ ਦੀ ਹਿੱਕ ਤੇ ਉਤਾਰੀਆਂ। ਦਰਸ਼ਕਾਂ 'ਚ ਵਕਫਾ ਨਾ ਬਣਦੇ ਹੋਏ ਸਿੱਧਾ ਮੈਂ ਉਹਨਾਂ ਨਾਲ ਤਾਰੁਫ਼ ਕਰਾਉਣਾ। ਮੇਰੇ ਨਾਲ ਨੇ ਸਰਦਾਰ ਅਜਮੇਰ ਸਿੰਘ ਜੀ। ਅਜਮੇਰ ਸਿੰਘ ਜੀ, ਤੁਹਾਡਾ ਸਵਾਗਤ ਹੈ।
ਮੈਂ
ਅ ਅਜਮੇਰ ਸਿੰਘ ਜੀ, ਮਾਲਵੇ ਨੂੰ ਮੰਨਿਆ ਜਾਂਦਾ ਹੈ ਗੁਰੂ ਦਾ ਮਾਲੋ ਮਾਲ ਕੀਤਾ ਇਲਾਕਾ। ਉਸ ਇਲਾਕੇ ਦੇ ਵਿੱਚ ਤੁਸੀਂ ਉੱਠ ਕੇ ਜਿਹੜੇ ਮਾਝੇ ਨਾਲ ਸੰਬੰਧਿਤ ਨੇ ਖਾਲੜਾ ਸਾਹਿਬ, ਉਹਨਾਂ ਦੀ ਜ਼ਿੰਦਗੀ ਬਾਰੇ ਲਿਖੀ ਕਿਤਾਬ, ਹਾਲਾਂਕਿ ਤੁਸੀਂ ਉਸ ਤੋਂ ਪਹਿਲਾਂ ਵੀ ਬਹੁਤ ਕਿਤਾਬਾਂ ਲਿਖੀਆਂ ਨੇ, ਪਰ ਮੈਂ ਚਾਹੁੰਦਾ ਕਿ ਆਪਾਂ ਖਾਲੜਾ ਸਾਹਿਬ ਦੀ ਜ਼ਿੰਦਗੀ ਤੇ ਬਾਅਦ ਆਉਂਦੇ ਹਾਂ ਜਿਹੜੀ ਤੁਸੀਂ ਉਹਨਾਂ ਦੇ ਸੰਬੰਧਿਤ ਕਿਤਾਬ ਲਿਖੀ। ਪਹਿਲਾਂ ਤੁਸੀਂ ਥੋੜ੍ਹਾ ਜ਼ਿਆਦਾ ਬਰੀਫ ਜਾਣ ਪਛਾਣ ਦਰਸ਼ਕਾਂ ਨਾਲ ਕਰ ਦਿਓ, ਤੁਸੀਂ ਕਿਹੜੇ ਇਲਾਕੇ ਦੇ ਜਨਮ ਜਨਮੇ ਹੋ, ਫਿਰ ਤੁਸੀਂ ਕਿੱਥੇ ਕਿੱਥੇ ਗੁਜ਼ਰੇ ਤੇ ਜਿਸ ਇਲਾਕੇ 'ਚ ਬੈਠੇ ਆਪਾਂ ਇਹ ਕਿਵੇਂ ਪਹੁੰਚੇ ਇੱਥੇ?
ਦੇਖੋ ਜੀ, ਜਨਮ ਤਾਂ ਮੇਰਾ ਪਿੰਡ ਮੰਡੀ ਕਲਾਂ, ਰਾਮਪੁਰਾ ਫੂਲ ਦੇ ਨੇੜੇ, ਬਾਲਿਆਂ ਵਾਲੀ ਥਾਣੇ 'ਚ ਉੱਥੇ ਹੋਇਆ ਉੱਨੀ ਸੌ ਅਠਤਾਲੀ 'ਚ, ਜੂਨ ਉੱਨੀ ਸੌ ਅਠਤਾਲੀ।
ਜੀ ਜੀ ਜੀ
ਤੇ ਚਲੋ ਉਸ ਤੋਂ ਬਾਅਦ ਪਿੰਡ ਤੋਂ ਪਿੰਡ ਦੇ ਸਕੂਲ ਤੋਂ ਦਸਵੀਂ ਕੀਤੀ।
ਜੀ।
ਫਿਰ ਮੈਂ ਇੱਕ ਸਾਲ ਰਜਿੰਦਰਾ ਕਾਲਜ ਚ ਲਾਇਆ, ਉੱਥੇ ਮੈਂ ਪ੍ਰੈਪ ਕੀਤੀ।
ਜੀ।
ਫਿਰ ਮੈਂ ਗੌਰਮੈਂਟ ਕਾਲਜ ਲੁਧਿਆਣਾ 'ਚ ਆ ਕੇ ਪ੍ਰੀ ਇੰਜੀਨੀਅਰਿੰਗ ਕੀਤੀ।
ਜੀ।
ਫਿਰ ਮੈਂ ਇੱਕ ਸਾਲ ਗੰਗਾ ਨਗਰ ਵੀ ਲਾਇਆ ਖਾਲਸਾ ਕਾਲਜ 'ਚ ਡਿਵੀਜ਼ਨ ਇੰਪਰੂਵ ਕਰਨ ਵਾਸਤੇ। ਉਸ ਤੋਂ ਬਾਅਦ ਮੈਂ ਉੱਨੀ ਸੌ ਸਤਾਹਠ 'ਚ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਲੁਧਿਆਣਾ 'ਚ ਐਡਮਿਸ਼ਨ ਲੈ ਲਈ ਇਲੈਕਟ੍ਰੀਕਲ ਇੰਜੀਨੀਅਰਿੰਗ 'ਚ।
ਜੀ
ਤੇ ਉੱਥੇ ਆ ਕੇ ਉਹ ਉਹ ਮੌਕਾ ਸੀ ਛਿਆਹਠ ਸਤਾਹਠ ਦਾ, ਜਦੋਂ ਦੁਨੀਆ ਪੱਧਰ ਤੇ ਵੱਡੀ ਉਥਲ ਪੁਥਲ ਮੱਚੀ ਹੋਈ ਸੀ।
ਜੀ।
ਵੀਤਨਾਮ ਦੀ ਸਟਰਗਲ ਸਿਰੇ ਤੇ ਪਹੁੰਚੀ ਹੋਈ ਸੀ। ਉੱਧਰੋਂ ਅਮਰੀਕਾ ਦੇ ਵਿੱਚ ਵੀ ਜਿਹੜੀਆਂ ਸਿਵਲ ਲਿਬਰਟੀਜ਼ ਮੂਵਮੈਂਟ, ਜਿਹਦੇ 'ਚ ਮਾਰਟਨ ਲੂਥਰ ਕਿੰਗ ਤੇ ਆਪਣਾ ਮੈਲਕਮ ਐਕਸ, ਉਹ ਬੜੇ ਵੱਡੇ ਕਾਲਿਆਂ ਦੇ ਯੋਧੇ ਉੱਭਰ ਕੇ ਸਾਹਮਣੇ ਆਏ ਹੀਰੋ। ਤੇ ਇਸੇ ਤਰ੍ਹਾਂ ਹੀ ਚੇ ਗਵੇਰਾ ਦਾ ਚਰਚਾ ਦੁਨੀਆ ਦੇ ਵਿੱਚ ਸੀ। ਚੀਨ ਦੇ ਵਿੱਚ ਮੌਜੇ ਤੁੰਗ ਦੀਆਂ ਧਾਕ ਪਾਈ ਹੋਈ ਸੀ। ਤੇ ਸਾਰੇ ਜਿਹੜੇ ਹੈਗੇ ਆ ਕੰਟਰੀਜ਼ ਏਸ਼ੀਆ ਅਫਰੀਕਾ ਦੇ, ਉਹਨਾਂ ਦੇ ਵਿੱਚ ਜਿਹੜੀਆਂ ਨੈਸ਼ਨਲ ਲਿਬਰੇਸ਼ਨ ਸਟਰਗਲਸ ਆ, ਐਂਟੀ ਇੰਪੀਰੀਅਲਿਸਟ, ਉਹ ਆਜ਼ਾਦੀ ਦੀਆਂ ਲਹਿਰਾਂ, ਉਹ ਪੂਰਾ ਜੋਬਨ ਤੇ ਸੀ। ਸੋ ਇੱਕ ਮਾਹੌਲ ਉਸ ਤਰ੍ਹਾਂ ਦਾ ਬਣਿਆ ਹੋਇਆ ਸੀ।
ਜੀ।
ਇੱਧਰੋਂ ਪੰਜਾਬ ਆਪਣਾ ਭਾਰਤ ਦੇ ਵਿੱਚ ਵੀ ਨਕਸਲਬਾੜੀ ਲਹਿਰ ਦਾ ਡੰਕਾ ਵੱਜ ਚੁੱਕਿਆ ਸੀ ਅਪ੍ਰੈਲ ਉੱਨੀ ਸੌ ਸਤਾਹਠ 'ਚ। ਤੇ ਉਹ ਫਿਰ ਉਹਨੇ ਸਾਰੇ ਚਾਰੇ ਪਾਸੇ ਤਰੰਗਾਂ ਛਿੜੀਆਂ, ਤੇ ਜਿਹਦੇ 'ਚੋਂ ਫਿਰ ਸਾਨੂੰ ਇਹ ਲੱਗਿਆ ਕਿ ਹੁਣ ਕਾਲਜ 'ਚ ਬੈਠਣ ਦਾ ਕੋਈ ਫਾਇਦਾ ਨਹੀਂ, ਇਤਿਹਾਸ ਨਵਾਂ ਸਿਰਜਿਆ ਜਾ ਰਿਹਾ ਤੇ ਕਿਉਂ ਨਾ ਉਸ ਇਤਿਹਾਸ ਦੇ ਵਿੱਚ ਹਿੱਸਾ ਲਿਆ ਜਾਵੇ, ਨਵੇਂ ਇਤਿਹਾਸ ਦੀ ਸਿਰਜਣਾ 'ਚ। ਇੰਨੀ ਕੁ ਗੱਲ ਸੀ। ਉਹਦੇ 'ਚੋਂ ਕਾਲਜ ਛੱਡਤਾ, ਥਰਡ ਈਅਰ 'ਚੋਂ ਪੜ੍ਹਾਈ ਵਿੱਚੇ ਛੱਡਤੀ ਤੇ ਚਲੋ ਜੀ ਹਥਿਆਰਬੰਦ ਸੰਘਰਸ਼ ਜਿਹੜਾ ਚੱਲ ਰਿਹਾ ਸੀਗਾ ਨਕਸਲਬਾੜੀ, ਉਹਦੇ ਵਿੱਚ ਸ਼ਾਮਲ ਹੋ ਗਏ।
ਜੀ
ਉਸ ਤੋਂ ਬਾਅਦ ਕੇਸ ਬਣ ਗਏ, ਰੂਪੋਸ਼ ਹੋਣਾ ਪੈ ਗਿਆ ਤੇ ਫਿਰ ਤਕਰੀਬਨ ਇਕੱਤੀ ਸਾਲ ਰੂਪੋਸ਼ ਰਹੇ।
ਜੀ।
ਫਿਰ ਦੋ ਹਜ਼ਾਰ ਇੱਕ ਦੋ ਚ ਜਾ ਕੇ ਸ਼ਾਇਦ ਮੈਂ ਪਿੰਡ ਗਿਆ ਮੁੜ ਕੇ ਇੰਨੇ ਸਾਲਾਂ ਬਾਅਦ, ਤੇ ਉਸ ਤੋਂ ਬਾਅਦ ਫਿਰ ਮੈਂ ਲਿਖਣ ਦਾ ਕਾਰਜ ਸ਼ੋਅ ਚੁੱਕਿਆ ਸੀ। ਫਿਰ ਬਸ ਫਿਰ ਫਿਰ ਜ਼ਿਆਦਾ ਕਲਮ ਤੇ ਜ਼ੋਰ ਰਿਹਾ ਜੀ, ਬੰਦੂਕ ਛੱਡਤੀ।
ਜੀ। ਜੀ।
ਹਾਂਜੀ
ਫਿਰ ਤੁਸੀਂ ਲੇਖਣੀ ਖੇਤਰ 'ਚ ਕਿਵੇਂ ਆਏ ਤੇ ਪਹਿਲੀ ਕਿਤਾਬ ਤੁਹਾਡੀ ਕਦੋਂ ਆਈ? ਫਿਰ ਤੁਹਾਡੇ ਜ਼ਿਆਦਾਤਰ ਵਿਸ਼ੇ ਜੁਝਾਰ ਵਾਧੂ ਕਿਸਮ ਦੇ ਲੋਕਾਂ ਦੀ ਗੱਲ ਕਰਦੇ ਆ ਤੇ ਜਾਂ ਉਸ ਨਾਲ ਜੁੜੇ ਹੋਏ ਨੇ।
ਹਾਂਜੀ।
ਤੁਸੀਂ ਕਿੰਨੀਆਂ ਕਿਤਾਬਾਂ ਲਿਖੀਆਂ ਨੇ, ਕਿਵੇਂ ਇਸ ਨਾਲ ਜੁੜੇ ਤੇ ਕਿਵੇਂ ਕਿਵੇਂ ਵਿਸ਼ਿਆਂ ਨੂੰ ਲੈ ਕੇ ਤੁਸੀਂ ਚੱਲੇ?
ਦੇਖੋ, ਲੇਖਣੀ ਵੱਲ ਆਉਣਾ ਤਾਂ ਮੇਰਾ ਐਕਸੀਡੈਂਟਲੀ ਕਹਿ ਲਓ।
ਐਕਸੀਡੈਂਟਲ? ਅੱਛਾ ਜੀ।
ਹਾਂ, ਕੋਈ ਮੇਰਾ ਹਾਂ ਕਦੇ ਸੋਚਿਆ ਨਹੀਂ ਸੀ ਮਤਲਬ ਇਹ ਕੰਮ ਵੀ ਕਰਨਾ।
ਅੱਛਾ ਜੀ।
ਚਲੋ ਲਹਿਰ ਦੇ ਵਿੱਚ ਹਿੱਸਾ ਲਿਆ, ਕੁਦਰਤੀ ਬਚ ਕੇ ਰਹਿ ਗਏ, ਨਾਲ ਦੇ ਤਾਂ ਬਹੁਤ ਸ਼ਹੀਦ ਹੋ ਗਏ।
ਜੀ।
ਤੇ ਫੇਰ ਮੁੜ ਕੇ ਮੈਂ ਅਖਬਾਰਾਂ 'ਚ ਲਿਖਣਾ ਸ਼ੁਰੂ ਕੀਤਾ ਪਹਿਲਾਂ, ਛੋਟੇ ਲੇਖ, ਉਹ ਵੀ ਪੋਲੀਟੀਕਲ ਕਰੰਟ ਪੋਲੀਟਿਕਸ 'ਤੇ।
ਜੀ।
ਤੇ ਉਹ ਇੰਨਾ ਕੁ ਅਭਿਆਸ ਲਹਿਰ ਦੇ ਵਿੱਚ ਰਹਿੰਦਿਆਂ ਹੋ ਚੁੱਕਿਆ ਸੀਗਾ ਕਿ ਸਿਚੁਏਸ਼ਨ ਨੂੰ ਕਿਵੇਂ ਜੀ ਅੰਗਣਾ ਹੈ, ਕੀ ਕੀ ਦੇਖਣਾ ਹੈ।
ਜੀ।
ਤੇ ਉਹ ਲਿਖਣ ਦਾ ਹੌਲੀ ਹੌਲੀ ਅਭਿਆਸ ਹੋ ਗਿਆ ਅਖਬਾਰਾਂ 'ਚ ਲਿਖਣ ਕਰਕੇ। ਤੇ ਇਹ ਨਹੀਂ ਸੀ ਕਦੇ ਸੋਚਿਆ ਜ਼ਿੰਦਗੀ 'ਚ ਵੀ ਕਿਤਾਬ ਵੀ ਲਿਖਣੀ ਪਊ।
ਜੀ।
ਸੋ ਕਿਤਾਬ ਲਿਖਣ ਦਾ ਪ੍ਰੋਜੈਕਟ ਮੈਨੂੰ ਉੱਨੀ ਸੌ ਛਿਆਨਵੇਂ 'ਚ ਸੌਂਪਿਆ, ਸਤਾਨਵੇਂ 'ਚ ਸਰਦਾਰ ਜਗਜੀਤ ਸਿੰਘ ਨੇ।
ਸਤਾਨਵੇਂ ਚ।
ਉਹਨਾਂ ਨੇ ਸਿੱਖ ਇਨਕਲਾਬ ਕਿਤਾਬ ਉਹਨਾਂ ਦੀ ਬਹੁਤ ਮਸ਼ਹੂਰ ਹੈ, ਹੋਰ ਵੀ ਕਿਤਾਬਾਂ ਲਿਖੀਆਂ ਉਹਨਾਂ ਨੇ, ਗਦਰ ਪਾਰਟੀ ਲਹਿਰ ਦਾ ਇਤਿਹਾਸ ਵੀ ਲਿਖਿਆ ਤੇ ਹੋਰ ਵੀ ਕਿਤਾਬਾਂ ਲਿਖੀਆਂ।
ਅੱਛਾ
ਤੇ ਬੜੇ ਨਾਮਵਰ ਵਿਦਵਾਨ ਸੀਗੇ, ਬਜ਼ੁਰਗ ਸੀ ਬਹੁਤ।
ਜੀ।
ਤੇ ਲਾਹੌਰ ਤੋਂ ਉਹਨਾਂ ਨੇ ਐਮ ਐਸ ਸੀ ਕੀਤੀ ਹੋਈ ਸੀ ਤੇ ਟੀਚਰ ਵੀ ਰਹੇ ਸੀ। ਉਹਨਾਂ ਨੇ ਮੈਨੂੰ ਇਸ ਗੱਲ ਤੇ ਪ੍ਰੇਰਿਆ ਕਿ ਉੱਨੀ ਸੌ ਚੁਰਾਸੀ 'ਚ ਜੋ ਕੁਛ ਵਾਪਰਿਆ, ਦਰਬਾਰ ਸਾਹਿਬ ਤੇ ਹਮਲਾ, ਤੇ ਉਹ ਸਾਰੀ ਕਹਾਣੀ ਜਿਹੜੀ ਹੈ ਵੀ ਉਹ ਹਮਲਾ ਕਰਨ ਵਾਲਿਆਂ ਨੇ ਤਾਂ ਆਪਦਾ ਪੱਖ ਪੇਸ਼ ਕਰਤਾ, ਕਰੀ ਜਾ ਰਹੇ ਨੇ, ਕਿਤਾਬਾਂ ਛਪ ਰਹੀਆਂ ਧੜਾ ਧੜ, ਤੇ ਸਾਡਾ ਪੱਖ ਨਹੀਂ ਆ ਰਿਹਾ, ਜਿਹਦੇ ਜਿਹੜੇ ਵਿਕਟਮ ਨੇ ਉਹਨਾਂ ਦਾ ਪੱਖ ਨਹੀਂ ਆ ਰਿਹਾ।
ਜੀ। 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 ਜੀ।
ਸੋ ਇਹ ਜੇ ਤੂੰ ਕਰ ਸਕਦਾ। ਸੋ ਇੱਕ ਹਿਸਾਬ ਨਾਲ ਮੇਰੇ ਤੇ ਸਿਰ ਹੀ ਆ ਪਈ ਕਿਤਾਬ। ਉਸ ਤੋਂ ਬਾਅਦ ਉਹ ਤਾਂ ਚਲੋ ਚਲਾਣਾ ਕਰ ਗਏ ਕਿਤੇ, ਫਿਰ ਮੈਨੂੰ ਉਹਨਾਂ ਦਾ ਇਹ ਹੌਂਟ ਕਰਦਾ ਰਿਹਾ ਗੱਲ ਵੀ ਉਹ ਕਹਿ ਕੇ ਗਏ ਨੇ ਤੇ ਆਪਾਂ ਇਕਰਾਰ ਕੀਤਾ ਉਹ ਲਿਖੀਏ।
ਜੀ।
ਤੇ ਜਿਹਦੇ ਚੋਂ ਮੇਰੀ ਫਿਰ ਪਹਿਲੀ ਕਿਤਾਬ ਆਈ ਵੀਹਵੀਂ ਸਦੀ ਦੀ ਸਿੱਖ ਰਾਜਨੀਤੀ। ਉਹਦੇ 'ਚ ਮੈਂ ਤਕਰੀਬਨ ਇੱਕ ਪੂਰੀ ਸਿੱਖ ਰਾਜਨੀਤੀ ਦਾ ਵਿਸ਼ਲੇਸ਼ਣ ਕੀਤਾ। ਫਿਰ ਇਹ ਲੱਗਿਆ ਕਿ ਗੱਲ ਅਜੇ ਵੀ ਸਾਫ਼ ਨਹੀਂ ਹੋਈ, ਕੁਛ ਗੱਲਾਂ ਬੜੀਆਂ ਸਾਫ਼ ਕਰਨ ਵਾਲੀਆਂ। ਫਿਰ ਫਿਰ ਕਿਸ ਵਿਧ ਰੁਲੀ ਪਾਤਸ਼ਾਹੀ ਇਹ ਆ ਗਈ। ਫਿਰ ਉੱਨੀ ਸੌ ਚੁਰਾਸੀ ਅਣਚਿਤਵਿਆ ਕਹਿਰ ਉਹ ਆ ਗਈ। ਫਿਰ ਉਸ ਤੋਂ ਬਾਅਦ ਤੀਜੇ ਘੱਲੂਘਾਰੇ ਤੋਂ ਬਾਅਦ ਸਿੱਖਾਂ ਦੀ ਸਿਧਾਂਤਕ ਘੇਰਾਬੰਦੀ ਇਹ ਆ ਗਈ।
ਜੀ।
ਫਿਰ ਗਦਰ ਪਾਰਟੀ ਦੀ ਸ਼ਤਾਬਦੀ ਆਈ ਤੇਰਾਂ ਦੇ ਵਿੱਚ, ਵੀਹ ਸੌ ਤੇਰਾਂ 'ਚ, ਉਦੋਂ ਬੜੀ ਚਰਚਾ ਹੋਈ ਗਦਰ ਪਾਰਟੀ ਦੀ।
ਹਾਂਜੀ।
ਉਹ ਲੱਗਿਆ ਕਿ ਉਹਦਾ ਜਿਹੜਾ ਇਤਿਹਾਸ ਆ ਉਹਦੇ 'ਚ ਬੜੀਆਂ ਗੜਬੜਾਂ ਹੋਈਆਂ, ਉਹ ਘੋਖਣਾ ਸ਼ੁਰੂ ਕੀਤਾ।
ਜੀ।
ਉਹ ਫਿਰ ਕਿਤਾਬ ਗਦਰੀ ਬਾਬੇ ਕੌਣ ਸਨ ਇਹ ਆਈ।
ਜੀ। ਹੂੰ।
ਫਿਰ ਇਹ ਲੱਗਿਆ ਕਿ ਜਿਹੜਾ ਮਹਾਨਾਇਕ ਸੀ ਉਸ ਲਹਿਰ ਦਾ, ਕਰਤਾਰ ਸਿੰਘ ਸਰਾਭਾ, ਵੀ ਉਹਦੇ ਉਹਦੀ ਜੀਵਨੀ ਮੰਗ ਉਹ ਮੰਗ ਕਰਦਾ ਵੀ ਉਹਨੂੰ ਉਹ ਸਪੈਸ਼ਲ ਇੱਕ ਕਿਤਾਬ ਉਹ 'ਤੇ ਹੋਵੇ।
ਸਰਾਭਾ,
ਫਿਰ ਉਹ ਉਹ 'ਤੇ ਕਿਤਾਬ ਆਈ ਜੀ, ਸ਼ਹੀਦ ਕਰਤਾਰ ਸਿੰਘ ਸਰਾਭਾ, ਤੂਫਾਨਾਂ ਦਾ ਸ਼ਾਹ ਸਵਾਰ ਸ਼ਹੀਦ ਕਰਤਾਰ ਸਿੰਘ ਸਰਾਭਾ, ਉਹ ਕਿਤਾਬ ਆ ਗਈ।
ਜੀ।
ਫਿਰ ਜਸਵੰਤ ਸਿੰਘ ਖਾਲੜਾ ਬਾਰੇ ਇਹ ਤੇ ਮਤਲਬ ਮੈਨੂੰ ਉਹਦੇ ਛੋਟੇ ਭਰਾ ਨੇ ਬੜਾ ਜ਼ੋਰ ਪਾਇਆ ਵੀ ਤੁਸੀਂ ਲਿਖੋ।
ਹਾਂਜੀ।
ਉਹਨੇ ਮੈਨੂੰ ਬਹੁਤ ਸਾਰੀ ਸਮੱਗਰੀ ਵੀ ਦੇਤੀ, ਇਹਨਾਂ ਦੀਆਂ ਲਿਖਤਾਂ ਆਪਦੀਆਂ ਜਾਂ ਉਹਦੇ ਨਾਲ ਰਿਲੇਟਡ ਹੋਰ ਗੱਲਾਂ।
ਕਿਹਨਾਂ ਨੇ ਦਿੱਤੀਆਂ ਤੁਹਾਨੂੰ?
ਜਸਵੰਤ ਸਿੰਘ ਖਾਲੜਾ ਦਾ ਛੋਟਾ ਭਰਾ ਹੈ ਅਮਰਜੀਤ ਸਿੰਘ ਖਾਲੜਾ, ਇੰਗਲੈਂਡ ਰਹਿੰਦਾ ਉਹ।
ਅੱਛਾ ਜੀ, ਠੀਕ ਹੈ
ਹਾਂ, ਉਦੋਂ ਅਸੀਂ ਜਦੋਂ ਜਸਵੰਤ ਸਿੰਘ ਖਾਲੜਾ ਕੋਲੇ ਜਾਂਦੇ ਹੁੰਦੇ ਸੀ ਜਾਂ ਉਹਦੇ ਘਰੇ ਜਾਂਦੇ ਹੁੰਦੇ, ਉਦੋਂ ਇਹ ਛੋਟਾ ਸੀ, ਸਕੂਲ 'ਚ ਪੜ੍ਹਦਾ ਸੀ।
ਜੀ।
ਪਰ ਫਿਰ ਬੜੇ ਸਾਲਾਂ ਬਾਅਦ ਜਾ ਕੇ ਮੇਰੀ ਇਹਦੇ ਨਾਲ ਮੁਲਾਕਾਤ ਇੰਗਲੈਂਡ 'ਚ ਹੋਈ
ਹਾਂਜੀ।
ਤੇ ਫਿਰ ਸੰਪਰਕ ਜੁੜ ਗਿਆ ਤੇ ਚਲੋ ਮੈਨੂੰ ਇਸ ਗੱਲ ਦੇ ਉੱਤੇ ਪ੍ਰੇਰਦਾ ਰਿਹਾ। ਇਹ ਫਿਰ ਮੈਂ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ ਦਿੱਲੀ, ਉਦੋਂ ਲਿਖੀ ਮੈਂ ਇਹ, ਉੱਥੇ ਰਿਲੀਜ਼ ਕੀਤੀ।
ਜੀ। ਅੱਛਾ, ਉਦੋਂ ਤੁਸੀਂ ਅਮਲ 'ਚ ਲਿਆਂਦੀ ਫਿਰ ਇਹ?
ਹਾਂ, ਉਹ ਉੱਥੇ ਹੀ ਰਿਲੀਜ਼ ਹੋਈ ਸਿੰਘੂ ਬਾਰਡਰ ਹੀ। ਤੇ ਉਹ ਰਿਲੀਜ਼ ਕਰਨ ਵੇਲੇ ਦੀਪ ਸਿੱਧੂ ਵੀ ਉੱਥੇ ਸੀ ਤੇ ਲੱਖਾ ਸਿਧਾਣਾ ਵੀ ਸੀ ਤੇ ਹੋਰ ਬੰਦੇ ਵੀ ਸੀ ਬਹੁਤ।
ਅੱਛਾ। ਅੱਛਾ, ਇੱਕ ਗੱਲ ਖਾਲੜਾ ਸਾਹਿਬ, ਚਲੋ ਮਨੁੱਖੀ ਅਧਿਕਾਰਾਂ ਦੇ ਨਾਲ ਮਨੁੱਖੀ ਅਧਿਕਾਰਾਂ ਦੀ ਗੱਲ ਕਰਦਾ ਇੱਕ ਚਿਹਰਾ ਵੀ, ਉਹਨਾਂ ਦਾ ਨਾਮ ਹੀ ਇਸ ਚੀਜ਼ ਤੋਂ ਸ਼ੁਰੂ ਹੁੰਦਾ ਹੈ। ਤੁਸੀਂ ਕਿਤਾਬ 'ਚ ਬੜੀ ਤਫਸੀਲ ਨਾਲ ਦੱਸਿਆ ਹੋਇਆ, ਉਹਨਾਂ ਦੇ ਪੜਦਾਦੇ ਤੋਂ ਲੈ ਕੇ ਸ਼ੁਰੂ ਕੀਤਾ ਸਾਰਾ ਕੁਝ।
ਹਾਂਜੀ ਹਾਂਜੀ
ਮੈਨੂੰ ਲੱਗਦਾ ਕਿ ਠੀਕ ਹੈ ਤੁਸੀਂ ਇੰਨੇ ਪਿਛੋਕੜ ਤੋਂ ਚੱਲੇ ਉਹਨਾਂ ਤੋਂ ਵੀ, ਕਹਿਣ ਦਾ ਮਤਲਬ, ਦੱਸਣ ਦਾ ਮਤਲਬ ਮੈਨੂੰ ਇਹ ਲੱਗਿਆ ਕਿ ਪਾਠਕਾਂ ਨੂੰ ਇਹ ਦੱਸਣਾ ਜ਼ਰੂਰੀ ਸੀ ਕਿ ਕਹਿੰਦੇ ਬੀਜ ਸ਼ੁਰੂ ਤੋਂ ਜ਼ਮੀਨ ਬਣਦੇ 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 ਬਣਦੀ ਬਣਦੀ ਹੈ ਗੱਲ।
ਹਾਂ ਹਾਂਜੀ ਹਾਂਜੀ
ਹਾਂਜੀ। ਤੇ ਮੈਂ ਚਾਹਾਂਗਾ ਕਿ ਦਰਸ਼ਕਾਂ ਨੂੰ ਜਿਹੜੀ ਹੁਣ ਇੱਕ ਮੌਜੂਦਾ ਸਥਿਤੀ ਦੇ ਵਿੱਚ ਇੱਕ ਮਾਹੌਲ ਚੱਲ ਰਿਹਾ, ਉਹਨਾਂ ਦੀ ਜੀਵਨ ਤੇ ਬਣੀ ਹੋਈ ਇੱਕ ਫਿਲਮ ਦੇ ਬਾਰੇ ਆਪਾਂ ਉਹਦੇ ਬਾਅਦ ਚ ਆਉਂਦੇ ਹਾਂ, ਪਰ ਪਹਿਲਾਂ ਥੋੜ੍ਹਾ ਦਰਸ਼ਕਾਂ ਨੂੰ ਉਹ ਗੱਲਾਂ ਸਾਂਝੀਆਂ ਕਰੋ।
ਹੂੰ
ਤੁਸੀਂ ਇੱਕ ਲੇਖਕ ਜਦੋਂ ਆਪਦੀ ਨਜ਼ਰ ਨਾਲ ਦੇਖਦਾ, ਕਿਉਂਕਿ ਉਹਨਾਂ ਦਾ ਮੈਨੂੰ ਲੱਗਦਾ ਕਿ ਜੇ ਮੈਂ ਗਲਤ ਨਾ ਹੋਵਾਂ ਤਾਂ ਬਕੌਲ ਪਰਮਜੀਤ ਕੌਰ ਖਾਲੜਾ, ਉਹ ਪਹਿਲਾਂ ਸਿਮਰਨਜੀਤ ਸਿੰਘ ਮਾਨ ਵਾਲੀ ਪਾਰਟੀ ਨਾਲ ਰਹੇ, ਫਿਰ ਉਹਨੇ ਸਰਕਾਰੀ ਨੌਕਰੀ ਜੁਆਇਨ ਕਰ ਲਈ, ਸ਼ਾਇਦ ਡਾਇਰੈਕਟਰ ਸੀ ਕੋਆਪਰੇਟਿਵ ਬੈਂਕ ਦੇ ਸ਼ਾਇਦ। ਤੇ ਫਿਰ ਆਪਣਾ ਅਕਾਲੀ ਦਲ ਨਾਲ ਉਹਨਾਂ ਦੇ ਮਨੁੱਖੀ ਅਧਿਕਾਰ ਵਾਲੇ ਦਾ ਚੇਅਰਮੈਨ ਰਹੇ ਵਿੰਗ ਦੇ ਮੈਨੂੰ ਲੱਗਦਾ।
ਨਹੀਂ ਦੇਖ, ਹਾਂਜੀ ਹਾਂਜੀ।
ਤੁਸੀਂ ਹਾਂਜੀ, ਤੁਹਾਡੀ ਥੋੜੀ ਜਿਹੀ ਥਾਟ ਜਾਂ ਸੋਚ ਮੈਨੂੰ ਲੱਗਦਾ ਕਿ ਇੰਨੀ ਮੈਚਅਪ ਨਹੀਂ ਸੀ, ਫਿਰ ਤੁਸੀਂ ਉਹਨਾਂ ਤੋਂ ਪ੍ਰਭਾਵਿਤ ਕਿਵੇਂ ਹੋਏ?
ਨਹੀਂ, ਸਾਡੀ ਸੋਚ 'ਚ ਕੋਈ ਵੱਡਾ ਗੈਪ ਨਹੀਂ ਸੀ ਜੀ।
ਅੱਛਾ।
ਟੂ ਸਟਾਰਟ ਵਿਦ ਜਿਹੜਾ ਹੈਗਾ ਨਾ, ਨੌਕਰੀ ਉਹਨਾਂ ਨੇ ਜੁਆਇਨ ਕੀਤੀ, ਉਦੋਂ ਤਾਂ ਮਾਨ ਦਾ ਕਿਤੇ ਨਾਮ ਨਿਸ਼ਾਨ ਵੀ ਨਹੀਂ ਸੀ ਜੀ।
ਅੱਛਾ ਜੀ। ਜੀ।
ਮਾਨ ਤਾਂ ਮੇਰਾ ਖਿਆਲ ਉਦੋਂ ਸ਼ਾਇਦ ਅਜੇ ਆਈ ਪੀ ਐਸ ਅਫਸਰ ਵੀ ਨਹੀਂ ਸੀ ਬਣਿਆ।
ਜੀ ਜੀ।
ਤੇ ਇਹ ਤਾਂ ਹੈਗੀ ਉੱਨੀ ਸੌ ਬਹੱਤਰ ਤਿਹੱਤਰ ਦੀ ਗੱਲ।
ਅੱਛਾ ਜੀ।
ਉਹਨੇ ਬੀ ਏ ਕਰਨ ਤੋਂ ਬਾਅਦ ਉਹਨੇ ਨੌਕਰੀ ਪੰਚਾਇਤ ਸੈਕਟਰੀ ਦੀ ਜੁਆਇਨ ਕਰ ਲਈ ਸੀਗੀ।
ਹਾਂ, ਪੰਚਾਇਤ ਸਕੱਤਰ। ਹਾਂਜੀ ਹਾਂ।
ਹਾਂਜੀ, ਤੇ ਉੱਥੇ ਬਲਟੋਈ ਲੱਗਿਆ ਹੋਇਆ ਸੀਗਾ ਪਿੰਡ ਤੋਂ ਨੇੜੇ ਹੀ।
ਅੱਛਾ ਜੀ।
ਤੇ ਉਸ ਮੌਕੇ ਨੌਜਵਾਨ ਭਾਰਤ ਸਭਾਵਾਂ ਬਣ ਰਹੀਆਂ ਸੀ ਵੱਡੀ ਪੱਧਰ ਦੇ ਉੱਤੇ,
ਜੀ ਜੀ ਹੂੰ,
ਤੇ ਉਹ ਅਸੀਂ ਅਸੀਂ ਪਰਦੇ ਦੇ ਪਿੱਛੇ ਰਹਿ ਕੇ ਉਹ ਸਾਰਾ ਐਕਟੀਵਿਟੀ ਚਲਾਉਂਦੇ ਸੀ।
ਜੀ।
ਉਹਦੇ 'ਚ ਫਿਰ ਇਹ ਸਰਗਰਮ ਹੋ ਗਿਆ ਅੰਮ੍ਰਿਤਸਰ ਦੇ ਵਿੱਚ।
ਜੀ।
ਉੱਥੇ ਬੜਾ ਉਭਾਰ ਆਇਆ, ਬੜੀਆਂ ਸਭਾਵਾਂ ਬਣੀਆਂ।
ਜੀ।
ਉਹਦੇ ਚੋਂ ਫਿਰ ਇਹ ਸਾਡੇ ਤਾਲਮੇਲ 'ਚ ਆਇਆ।
ਜੀ।
ਸੋ ਮੇਰੇ ਨਾਲ ਇਹਦੀ ਮੁਲਾਕਾਤ ਪਹਿਲੀ ਸਤੰਬਰ ਉੱਨੀ ਸੌ ਤਿਹੱਤਰ 'ਚ ਹੋਈ। ਉੱਥੇ ਫਿਰ ਅਸੀਂ ਗੱਲਾਂ ਬਾਤਾਂ ਕੀਤੀਆਂ, ਫਿਰ ਇਹ ਸਾਡੇ ਨਾਲ ਪਾਰਟੀ 'ਚ ਹੀ ਜੁਆਇਨ ਕਰ ਗਿਆ ਸੀ ਉਸ ਮੌਕੇ ਜਿਹੜੀ ਸਾਡੀ ਨਕਸਲੀ ਧਿਰ ਸੀ।
ਅੱਛਾ।
ਤੇ ਉਹ ਫਿਰ ਚੱਲੇ, ਅਸੀਂ ਇਕੱਠੇ ਚੱਲੇ।
ਅੱਛਾ।
ਫਿਰ ਐਮਰਜੈਂਸੀ ਲੱਗ ਗਈ। ਐਮਰਜੈਂਸੀ 'ਚ ਇਹ ਵੀ ਰੂਪੋਸ਼ ਰਿਹਾ ਉਹਨਾਂ ਚਿਰ।
ਜੀ।
ਮੈਂ ਤਾਂ ਪਹਿਲਾਂ ਹੀ ਰੂਪੋਸ਼ ਸੀ।
ਜੀ ਹਾਂਜੀ।
ਹਾਂ, ਤੇ ਫਿਰ ਮੁੜ ਕੇ ਚੱਲੋ ਜੀ, ਐਮਰਜੈਂਸੀ ਤੋਂ ਬਾਅਦ ਨਕਸਲੀ ਲਹਿਰ 'ਚ ਬੜੀ ਚੱਕ-ਥੱਲ ਹੋਈ। ਇੱਕ ਹਿੱਸਾ ਵੋਟਾਂ 'ਚ ਪਾਰਟਿਸਪੇਟ ਕਰਨ ਚਲਿਆ ਗਿਆ, ਬੜੀ ਟੁੱਟ ਭੱਜ ਜੀ ਹੋਈ, ਉਥਲ ਪੁਥਲ ਜੀ ਹੋਈ।
ਹਾਂਜੀ ਹਾਂਜੀ। ਹੂੰ। ਜੀ। ਜੀ।
ਸੋ ਉਦੋਂ ਫਿਰ ਇਹ ਜਸਵੰਤ ਸਿੰਘ ਖਾਲੜਾ ਜਾ ਕੇ ਜਿਹੜੀ I D P ਕਹੀਏ ਆਪਾਂ, International Democratic Party, R P Saraf ਦੀ ਅਗਵਾਈ ਹੇਠਲੀ, ਜਿਹਨਾਂ ਦਾ ਇਹ ਸੀ ਕਿ ਆਰਮਡ ਸਟਰਗਲ ਨਹੀਂ ਠੀਕ, ਜਮਹੂਰੀ ਤਰੀਕੇ ਨਾਲ ਹੀ ਲੋਕਾਂ ਦੇ ਵਿੱਚ ਪ੍ਰਚਾਰ ਕਰਕੇ ਤੇ ਸੰਘਰਸ਼ ਕਰਕੇ ਸਮਾਜ ਬਦਲਿਆ ਜਾ ਸਕਦਾ, ਇਹ ਉਹਨਾਂ ਦੀ ਕਨਵਿਕਸ਼ਨ ਬਣ ਗਈ ਸੀ।
ਜੀ। ਜੀ।
ਉਦੋਂ ਫਿਰ ਜਸਵੰਤ ਉਸ ਪਾਰਟੀ ਨਾਲ ਚੱਲਿਆ। ਅਸੀਂ ਸਾਡੇ ਦਿਮਾਗ 'ਚ ਅਜੇ ਵੀ ਕੀੜਾ ਹਥਿਆਰਬੰਦ ਸੰਘਰਸ਼ ਵਾਲਾ ਸੀ ਗਈ, ਤੋ ਅਸੀਂ ਉਹ ਯਤਨ ਕਰਦੇ ਰਹੇ ਵੀ ਤਿਆਰ ਤਿਆਰੀਆਂ ਕਰੀਏ ਜਾਂ ਉਧਰ ਨੂੰ ਵਧੀਏ।
ਜੀ।
ਸੋ ਉਹ ਪੀਰੀਅਡ ਆ ਜਦੋਂ ਅਸੀਂ ਫਿਰ ਥੋੜਾ ਚਿਰ ਅਲੱਗ-ਅਲੱਗ ਹੋਏ।
ਅੱਛਾ।
ਤੇ ਪਰ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਚੁਰਾਸੀ ਦੇ ਵਿੱਚ, ਉਦੋਂ ਬਾਅਦ ਫਿਰ ਇਹਦਾ ਇਹ ਵੀ ਇਹਦੇ ਇਹਦੇ ਅੰਦਰ ਵੀ ਪੁਰਾਣਾ ਕੋਈ ਉਹ ਸੰਸਕਾਰ ਜਾਗੇ ਸਿੱਖੀ ਵਾਲੇ, ਉਹ ਪਹਿਲਾਂ ਵੀ ਸੀ ਪਰ ਉਹ ਫਿਰ ਇੱਕਦਮ ਉੱਭਰ ਕੇ ਸਾਹਮਣੇ ਆ ਗਏ।
ਹਾਂਜੀ। ਜੀ।
ਤੇ ਮੇਰੇ 'ਚ ਵੀ ਤੇ ਹੌਲੀ ਹੌਲੀ ਮਤਲਬ ਫਿਰ ਕਮਿਊਨਿਜ਼ਮ ਤੋਂ, ਮਾਰਕਸਵਾਦ ਤੋਂ ਮੋਹ ਭੰਗ ਹੋਇਆ, ਫਿਰ ਇੱਧਰ ਨੂੰ ਚੱਲ ਪਏ।
ਜੀ।
ਤੇ ਇਹ ਪਰ I D P ਨਾਲ ਹੀ ਚੱਲਦਾ ਰਿਹਾ, ਗੱਲਾਂ ਪੰਥ ਦੀਆਂ, ਪੰਜਾਬ ਦੀਆਂ ਕਰਦੇ ਰਹੇ, ਮਸਲੇ ਚੁੱਕਦੇ ਰਹੇ ਤੇ ਬੜਾ ਕੁਛ ਕੀਤਾ ਇਹਨਾਂ ਨੇ।
ਜੀ।
ਲਗਾਤਾਰ ਹੀ ਸਰਗਰਮ ਰਿਹਾ ਇਹ, ਟਿਕਿਆ ਨਹੀਂ। ਮੈਂ ਤਾਂ ਦੇਖਿਆ ਨਹੀਂ ਤਿਹੱਤਰ ਤੋਂ ਬਾਅਦ ਇਹ ਕਿਤੇ ਵੀ ਟਿਕ ਕੇ ਬੈਠਾ ਹੋਵੇ। ਸੋ ਲਗਾਤਾਰ ਸਰਗਰਮ ਰਿਹਾ। ਫੇਰ ਚੱਲੋ ਜੀ ਕਰਦੇ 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 ਹਥਿਆਰਬੰਦ ਸੰਘਰਸ਼ ਚੱਲ ਪਿਆ ਚੁਰਾਸੀ ਤੋਂ ਬਾਅਦ। ਉਹਦੇ ਵਿੱਚ ਵੀ ਇਹ ਵਿੱਚ ਨਹੀਂ ਵੜਿਆ, ਪਰ ਇਹ ਆਪਦੇ ਪਾਸ ਖੜ ਕੇ ਉਹਨਾਂ ਕੋ ਮਸਲਿਆਂ ਤੇ ਸਪੋਰਟ ਕਰਦੇ ਰਹੇ।
ਜੀ।
ਤੇ ਮਾਨ ਨਾਲ ਤਾਂ ਜਦੋਂ ਜਿਹੜਾ ਇਹਦਾ ਸੰਪਰਕ ਜੁੜਿਆ, ਉਹ ਤਾਂ ਬਹੁਤ ਲੇਟ ਜਾ ਕੇ ਜੁੜਿਆ ਜੀ।
ਅੱਛਾ।
ਹਾਂ, ਕਿਉਂਕਿ ਮਾਨ ਨੇ ਤਾਂ ਪਾਰਟੀ ਬਣਾਈ ਨੜਿੰਨਵੇਂ ਚ,
ਅੱਛਾ ਅੱਛਾ।
ਤੇ ਉਹ ਫਿਰ ਬਾਹਰ ਆ ਕੇ ਉਹਨੇ ਉਹ ਪਾਰਟੀ ਚਲਾਈ। ਉਦੋਂ ਫਿਰ ਨੱਬੇ ਚ ਮੇਰਾ ਖਿਆਲ ਇਹਦਾ ਉਹਦੇ ਨਾਲ ਸੰਪਰਕ ਹੋਇਆ।
ਜੀ।
ਉਦੋਂ ਫਿਰ ਇਹਨੇ ਹਿਊਮਨ ਰਾਈਟਸ ਵਿੰਗ ਤੇ ਕੰਮ ਕੀਤਾ, ਉਹਦਾ ਉਹਦਾ ਹਿਊਮਨ ਰਾਈਟਸ ਵਿੰਗ ਸੀ ਇਹ।
ਜੀ।
ਪਰ ਫਿਰ ਇਹ ਪਚਾਨਵੇਂ ਚ ਆ ਕੇ, ਜਾਂ ਸ਼ਾਇਦ ਉਦੋਂ ਪਹਿਲਾਂ ਹੀ, ਹਾਂ ਬਾਨਵੇਂ ਤਰਾਨਵੇਂ ਚ ਹੀ, ਇਹਨੇ ਫਿਰ ਉਹਨੂੰ ਛੱਡ ਕੇ ਇੱਧਰ ਟੌਹੜਾ ਸਾਹਿਬ ਨਾਲ ਸੰਪਰਕ ਕਰ ਲਿਆ ਸੀ। ਬਾਦਲ ਨਾਲ ਕੁਛ ਨਹੀਂ ਸੀ ਇਹਨਾਂ ਦਾ, ਟੌਹੜੇ ਨਾਲ ਸੀ।
ਅੱਛਾ। ਹਾਂ, ਟੌਹੜੇ ਸਾਹਿਬ ਨੇ ਖੈਰ ਤੁਸੀਂ ਮੈਨੂੰ ਜ਼ਿਕਰ ਵੀ ਕੀਤਾ ਸ਼ਾਇਦ ਉਹਨਾਂ ਦਾ, ਜਾਂ ਪਰਮਜੀਤ ਕੌਰ ਖਾਲੜਾ ਨੇ ਕੀਤਾ ਕਿ ਉਹਨਾਂ ਨੇ ਸਪੈਸ਼ਲ ਉਦੋਂ ਐਸਜੀਪੀਸੀ ਦੇ ਪ੍ਰੈਜ਼ੀਡੈਂਟ ਹੁੰਦੇ ਸੀਗੇ, ਉਹਨਾਂ ਨੇ ਟੈਲੀਗ੍ਰਾਮ ਦਿੱਤੀ, ਫਿਰ ਇਹ ਤੇ ਅਸਰ ਹੋਇਆ ਕੋਈ।
ਹਾਂ ਹਾਂ
ਹਾਂਜੀ
ਹਾਂ ਨਾ, ਉਹਨਾਂ ਨੇ ਉਹ ਇਸ਼ੂ ਪਰਸਿਊ ਕੀਤਾ ਬੜਾ, ਉਸ ਕੇਸ ਦੀ ਉਹਨੇ ਬਹੁਤ ਪੈਰਵਾਈ ਕੀਤੀ।
ਜੀ ਜੀ।
ਬਾਦਲ ਨੇ ਨਹੀਂ ਸੀ ਕੁਛ ਕੀਤਾ, ਪਰ ਟੌਹੜੇ ਨੇ ਲਗਾਤਾਰ ਕੀਤਾ ਜੀ।
ਟੌਹੜਾ ਦੀ ਤਾਂ ਉਹਨਾਂ ਦੀ ਤਾਂ ਸ਼ਖਸੀਅਤ ਹੀ ਅਲੱਗ ਸੀ।
ਹਾਂਜੀ।
ਹਾਂਜੀ।
ਸੋ ਫਿਰ ਇਹ ਉਹਨਾਂ ਦਾ ਹਿਊਮਨ ਰਾਈਟਸ ਵਿੰਗ ਬਣ ਗਈ ਅਕਾਲੀ ਦਲ ਦਾ, ਸਮਝ ਲਓ।
ਅੱਛਾ ਅੱਛਾ। ਜੀ, ਅੱਛਾ। ਹਾਂ, ਤੁਸੀਂ ਹੁਣ ਥੋੜਾ ਇਹ ਹੋ ਗਿਆ ਤਾਂ ਪਿਛੋਕੜੇ ਦੇ ਨਾਲ ਜੋੜਨ ਦੀ ਗੱਲ ਹੋ ਗਈ ਉਹਨਾਂ ਦੀ ਵਿਚਾਰਧਾਰਾ।
ਹਾਂਜੀ।
ਤੁਸੀਂ ਹੁਣ ਉਹ ਸਾਰਿਆਂ ਦੇ ਜੀਵਨ ਬਾਰੇ ਤਾਂ ਗੱਲ ਕੀਤੀ ਕਿਤਾਬ ਦੇ ਵਿੱਚ, ਜਿਹੜੀ ਹੁਣ ਮੈਂ ਚਾਹੁੰਦਾ ਸੀਗਾ ਕਿ ਦਰਸ਼ਕਾਂ ਨੂੰ ਉਹ ਗੱਲ ਸਾਂਝੀ ਕਰੋ, ਤੁਸੀਂ ਉਹ ਵੀ ਪੱਖ ਜਾਣਿਆ ਹੋਏਗਾ ਕਿ ਦੋ ਹਜ਼ਾਰ ਸਤਾਨਵੇਂ ਲਾਸ਼ਾਂ ਦੀ ਜਾਂ ਉਹ ਪਛਾਣ ਕੀਤੀ ਨੇ, ਔਨ ਰਿਕਾਰਡ ਉਹਨਾਂ ਨੂੰ ਮਿਲਿਆ। ਉਸ ਤੋਂ ਬਾਅਦ ਉਹ ਟੋਟਲ ਪੰਜਾਬ ਦੀ ਗੱਲ ਕੀਤੀ ਤਾਂ ਕਰਕੇ ਉਹ ਤੋਂ ਬਾਅਦ ਫਿਰ ਬਾਹਰਲੇ ਇੱਕ ਮੁਲਕ ਨੇ ਵੀ ਕੁਝ ਕੰਮ ਕੀਤਾ।
ਹਾਂਜੀ ਹਾਂਜੀ।
ਹਾਂ, ਇਹਨਾਂ ਦੀ ਜਦੋਂ ਤੁਹਾਡੇ ਨਾਲ ਤਾਲਮੇਲ ਹੁੰਦਾ ਸੀਗਾ ਜਾਂ ਹੁਣ ਤੁਹਾਨੂੰ ਇਹ ਇਹਦੇ ਕੋਈ ਖਰੜੇ ਸੀਗੇ ਵੀ ਇਹਨਾਂ ਨੂੰ ਥ੍ਰੈਟ ਕਿਵੇਂ ਆਉਂਦੇ ਸੀ ਜਾਂ ਕਿਸ ਤਰ੍ਹਾਂ?
ਹਾਂ ਹਾਂ, ਉਹ ਸਭ ਨੂੰ ਪਤਾ ਜੀ, ਉਹ ਤਾਂ ਪਤਾ ਹੀ ਸੀ, ਅਸੀਂ ਇਨ ਟੱਚ ਹੀ ਸੀਗੇ ਸਾਰੇ ਕੁਛ ਨਾਲ। ਉਹ ਤਾਂ ਥ੍ਰੈਟ ਆਉਂਦੇ ਹੀ ਆਉਂਦੇ ਸੀਗੇ ਉਹ, ਕਿਉਂਕਿ ਉਹ ਪੀਰੀਅਡ ਇਸ ਤਰ੍ਹਾਂ ਦਾ ਸੀ ਵੀ ਉਹ ਬਿਲਕੁਲ ਇਹ ਸੀ ਵੀ ਖੰਘਣ ਨਹੀਂ ਸੀ ਦੇਣਾ ਕਿਸੇ ਨੂੰ।
ਹਾਂਜੀ।
ਪੂਰੀ ਦਹਿਸ਼ਤ ਪੁਲਿਸ ਨੇ ਪਾ ਲਈ ਸੀ ਨੱਬੇ ਤੋਂ ਬਾਅਦ।
ਜੀ।
ਤੇ ਜਦੋਂ ਫਿਰ ਕੇ ਪੀ ਐਸ ਗਿੱਲ ਨੂੰ ਖੁੱਲ੍ਹੀ ਛੁੱਟੀ ਮਿਲੀ ਹੈ ਤੇ ਬੇਅੰਤ ਸਿੰਘ ਜਦੋਂ ਆ ਗਿਆ ਬਾਨਵੇਂ ਦੇ ਵਿੱਚ, ਫਿਰ ਤਾਂ ਉਹਨੇ ਬਿਲਕੁਲ ਖੁੱਲ੍ਹੀ ਛੁੱਟੀ ਦੇਤੀ।
ਜੀ ਜੀ
ਫਿਰ ਤਾਂ ਜਿਹੜੀ ਜ਼ੁਲਮ ਦੀ ਇਹ ਕਹਿ ਲਓ ਕਿ ਇੰਤਹਾ ਹੋਈ,
ਜੀ
ਵੀ ਜੋ ਅਠਾਰ੍ਹਵੀਂ ਸਦੀ 'ਚ ਸੁਣਿਆ ਵੀ ਜ਼ਕਰੀਆ ਖਾਨ ਨੇ ਕੀਤਾ, ਮੀਰ ਮੰਨੂ ਨੇ ਕੀਤਾ, ਫਿਰ ਤਾਂ ਉਸ ਤਰ੍ਹਾਂ ਹੋਇਆ ਨਾ ਵੀ ਪਰਿਵਾਰਾਂ ਦੇ ਪਰਿਵਾਰ ਮਾਰ ਦਿੱਤੇ ਗਏ, ਔਰਤਾਂ ਤੱਕ ਨੂੰ ਨਹੀਂ ਬਖਸ਼ਿਆ ਗਿਆ, ਬੱਚਿਆਂ ਤੱਕ ਨੂੰ ਨਹੀਂ ਬਖਸ਼ਿਆ ਗਿਆ।
ਜੀ ਹਾਂ,
ਤੇ ਉਹ ਸਭ ਤੋਂ ਵੱਧ ਜ਼ੁਲਮ ਹੋਇਆ ਮਾਝੇ 'ਚ ਹੀ।
ਮਾਝੇ 'ਚ ਜ਼ਿਆਦਾ ਹੋਇਆ।
ਹਾਂ, ਉਹ ਫਿਰ ਇਹ ਆਪਣੇ ਨੇੜਿਓਂ ਜੁੜਿਆ ਹੋਇਆ ਸੀ, ਇਹਨੂੰ ਵੱਧ ਮਹਿਸੂਸ ਹੋਇਆ ਤੇ ਇਹਨੇ ਫਿਰ ਉਹ ਇਸ਼ੂ ਚੁੱਕਣਾ ਸ਼ੁਰੂ ਕਰਤਾ ਵੀ ਲੋਕਾਂ ਤੋਂ ਐਫੀਡੈਵਿਟ ਲੈਣੇ ਸ਼ੁਰੂ ਕਰਤੇ।
ਜੀ ਜੀ
ਐਫੀਡੈਵਿਟ ਲੈ ਕੇ ਫਿਰ ਉਹਨੂੰ ਗਾਹਾਂ ਅੱਗੇ ਪੈਰਵਾਈ ਕਰਨੀ ਵੀ ਤਾਂ ਕਿ ਇਹਦੀ ਇਹਨਾਂ ਨੂੰ ਕੋਈ ਅਕਾਊਂਟੇਬਿਲਟੀ, ਇਹਨਾਂ ਨੂੰ ਹਿਸਾਬ ਦੇਣਾ ਪਵੇ ਕਾਨੂੰਨੀ ਖੇਤਰ 'ਚ ਸੀ, ਦਾਇਰਾ ਇਹਦਾ ਕਾਨੂੰਨੀ ਖੇਤਰ 'ਚ ਹੀ।
ਜੀ ਹਾਂ, ਲੀਗਲੀ ਜਾਣਦੇ ਸੀ ਨਾ ਸਾਰਾ ਕੁਝ। ਹਾਂਜੀ ਹਾਂਜੀ
ਲੀਗਲੀ ਸਾਰਾ ਕੁਝ ਜਾਣਦੇ ਸੀ। ਤੇ ਉਹ ਫਿਰ ਕਈਆਂ ਤੇ ਇਨਕੁਆਇਰੀਆਂ ਬੈਠ ਗਈਆਂ, ਉਹ ਸਿਲਸਿਲਾ ਚੱਲ ਗਿਆ।
ਹਾਂਜੀ ਹਾਂਜੀ
ਜੀਹਤੋਂ ਫਿਰ ਪੁਲਿਸ ਵਾਲਿਆਂ ਨੂੰ ਫਿਕਰ ਪੈ ਗਿਆ ਵੀ ਜਾਂ ਤਾਂ ਇਹਨੂੰ ਚੁੱਪ ਕਰਾਓ ਡਰਾ ਕੇ ਤੇ ਨਹੀਂ ਇਹਨੂੰ ਖਤਮ ਕਰੋ।
ਜੀ ਆ ਆ ਉਹਨਾਂ ਦੀ ਖਾਲੜਾ ਸਾਹਿਬ ਦੀ ਇੱਕ ਸਪੀਚ ਬੜੀ ਨੈੱਟ ਤੇ ਵਾਇਰਲ ਹੈ, ਜਿਹੜੀ ਇਹਨਾਂ ਨੇ ਕੈਨੇਡਾ ਜਾ ਕੇ ਸ਼ਾਇਦ ਦਿੱਤੀ ਸੀਗੀ।
ਹਾਂ ਹਾਂਜੀ, ਗੁਰਦੁਆਰਾ ਸਾਹਿਬ
ਹਾਂਜੀ, ਉਹਦੇ 'ਚ ਉਹਨਾਂ ਨੇ ਜ਼ਿਕਰ ਵੀ ਕੀਤਾ ਵੀ ਕਿਵੇਂ ਉਹਨਾਂ ਨੇ ਸਾਰਾ ਕੁਝ ਲੱਭਿਆ, ਕੀ ਗੱਲ ਹੈ, ਤੁਹਾਡੀ ਡਿਊਟੀ ਕੀ ਹੈ, ਸਿੱਖਾਂ ਦੀ ਡਿਊਟੀ ਕੀ ਹੈ, ਉਹਨਾਂ ਨੂੰ ਸਮਝਣਾ ਚਾਹੀਦਾ।
ਲੱਭਿਆ। ਹਾਂਜੀ, ਹਾਂ ਹਾਂ, ਝੰਜੋੜਿਆ ਜੀ ਉਹਨਾਂ ਨੇ ਭਾਵਪੂਰਨ।
ਹਾਂ, ਬੜਾ ਭਾਵਪੂਰਨ। ਪਰ ਉੱਥੇ ਇੱਕ ਘਟਨਾ ਆਉਂਦੀ ਹੈ ਕਿ ਜਿਹਦਾ ਜ਼ਿਕਰ ਮੈਨੂੰ ਲੱਗਦਾ ਕਿ ਤੁਸੀਂ ਬਾਖੂਬੀ ਕਰ ਪਾਓਗੇ, ਕਿ ਉਹਨਾਂ ਨੂੰ ਉੱਥੋਂ ਦੇ ਜਿਹੜੇ ਹਿਤੈਸ਼ੀ ਸੀਗੇ, ਉਹਨਾਂ ਦੇ ਸਾਥੀ ਸੀ, ਉਹ ਕਹਿੰਦੇ ਸੀ ਤੁਸੀਂ ਵਾਪਸ ਨਾ ਜਾਓ।
ਹਾਂ, ਬਹੁਤ ਜ਼ੋਰ ਲਾਇਆ ਜੀ।
ਤੇ ਕਿਤੇ ਨਾ ਕਿਤੇ ਜਿਵੇਂ ਇਹਨਾਂ ਨੇ ਉਸ ਲੈਕਚਰ ਦੇ ਵਿੱਚ ਗੱਲ ਕੀਤੀ ਹੈ ਸ਼ਹਾਦਤ, ਵੀ ਹੁਣ ਆਪਣੇ ਕੋਲ ਸ਼ਹਾਦਤ ਦੀ ਗੱਲ ਰਹਿ ਗਈ ਹੈ, ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਉਹਨਾਂ ਦੇ ਦਿਮਾਗ 'ਚ ਸੀਗੀ।
ਹਾਂ,
ਜਿਵੇਂ ਕਿ ਬਕੌਲ ਮੈਂ ਗੱਲ ਕਰਾਂ ਕਿ ਪਰਮਜੀਤ ਕੌਰ ਖਾਲੜਾ, ਉਹਨਾਂ ਨੇ ਆਪਣੇ ਬਿਆਨਾਂ 'ਚ ਕਿਹਾ ਹੈ ਕਈ ਜਗ੍ਹਾ ਬੋਲਦੇ ਕਿ ਜਿਸ ਦਿਨ ਇਹਨਾਂ ਨੂੰ ਚੱਕਦੇ ਨੇ ਉਸ ਦਿਨ ਕਹਿੰਦੇ ਮੈਨੂੰ ਰਸੋਈ 'ਚ ਆ ਕੇ ਪੁੱਛਦੇ ਆ, ਕਹਿੰਦੇ ਤੂੰ ਬੱਚਿਆਂ ਨੂੰ ਪਾਲ ਲੇਂਗੀ, ਪੜ੍ਹਾ ਲੇਂਗੀ?
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਹੀ ਇਹ ਜਦੋਂ ਉਹ ਚਲੇ ਜਾਂਦੇ ਆ ਗੁਰੂ ਨਾਨਕ ਦੇਵ ਯੂਨੀਵਰਸਿਟੀ, ਉਹ ਸਰਵਿਸ ਕਰਦੇ ਸੀਗੇ, ਉਸ ਤੋਂ ਬਾਅਦ ਇਹਨਾਂ ਨੂੰ ਚੱਕਿਆ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਪਰ ਮੈਂ ਚਾਹੁੰਦਾ ਕਿ ਤੁਸੀਂ ਦਰਸ਼ਕਾਂ ਨਾਲ ਉਹ ਥੋੜ੍ਹਾ ਜਿਹਾ ਬਰੀਫ 'ਚ ਸਾਂਝਾ ਕਰੋ ਕਿ ਉੱਥੋਂ ਇਹਦੀ ਜੇ ਤੁਹਾਨੂੰ ਧਿਆਨ 'ਚ ਹੈ ਗੱਲ ਜਾਂ ਤੁਹਾਡੇ ਸਿਸਟਮ ਹੈ, ਉਹ ਕੀ ਸਿਸਟਮ ਸੀਗਾ ਸਾਰਾ ਉਹ ਕੈਨੇਡਾ ਤੋਂ ਵਾਪਸ ਆਉਣ ਦਾ।